ਸ਼ਹਿਦ ਤੇ ਕਾਲੀ ਮਿਰਚ ਜਦੋਂ ਮਿਲ ਜਾਂਦੇ ਨੇ ਤਾਂ ਕਿਆ ਹੀ ਕਮਾਲ ਦੇ ਅਸਰ ਕਰ ਜਾਂਦੇ ਨੇ। ਅੱਜ ਇਸੇ ਦੇ ਉੱਪਰ ਗੱਲ ਕਰਨ ਜਾ ਰਹੀ ਹਾਂ। ਦੇਖੋ, ਵੈਸੇ ਜਦੋਂ ਗੱਲ ਸ਼ਹਿਦ ਦੀ ਹੁੰਦੀ ਹੈ, ਕਾਲੀ ਮਿਰਚ ਦੀ ਹੁੰਦੀ ਹੈ, ਇਹਨਾਂ ਦੋਵਾਂ ਦੇ ਆਪਣੇ ਅਨੇਕਾਂ ਹੀ ਫਾਇਦੇ ਨੇ। ਆਯੁਰਵੇਦ ਦੇ ਵਿੱਚ ਇਸ ਦਾ ਕਈ ਦਵਾਈਆਂ ਬਣਾਉਣ ਦੇ ਵਿੱਚ, ਕਈ ਔਸ਼ਧੀਆਂ ਬਣਾਉਣ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ। ਪਰ ਇਹ ਛੋਟੀ ਜੀ ਅਗਰ ਤਰੀਕੇ ਨੂੰ, ਇਸ ਘਰੇਲੂ ਨੁਸਖੇ ਨੂੰ ਤੁਸੀਂ ਅਪਣਾ ਲੈਂਦੇ ਹੋ ਤਾਂ ਤੁਸੀਂ ਘਰ ਦੇ ਵਿੱਚ ਆਪਣੇ ਆਪ ਨੂੰ, ਆਪਣੇ ਪਰਿਵਾਰਕ ਮੈਂਬਰਾਂ ਨੂੰ ਕਈ ਤਰ੍ਹਾਂ ਦੀ ਬਿਮਾਰੀਆਂ ਤੋਂ ਜ਼ਰੂਰ ਬਚਾ ਸਕਦੇ ਹੋ। ਪਹਿਲਾਂ ਜਦੋਂ ਅਸੀਂ ਹੁਣ ਦੇ ਸਮੇਂ ਦੀ ਗੱਲ ਕਰ ਲਈਏ, ਜਿਵੇਂ ਕਿ ਬਰਸਾਤਾਂ ਦਾ ਮੌਸਮ ਹੈ, ਬੜੀ ਹੀ ਹਿਊਮਿਡਿਟੀ ਹੋ ਜਾਂਦੀ ਹੈ, ਸੋ ਅਜਿਹੇ ਸਮੇਂ ਦੇ ਵਿੱਚ ਇਨਫੈਕਸ਼ਨ ਹੋਣ ਦਾ ਡਰ ਬਹੁਤ ਜ਼ਿਆਦਾ ਹੋ ਜਾਂਦਾ ਹੈ। ਸਪੈਸ਼ਲੀ ਅਸੀਂ ਗੱਲ ਕਰੀਏ ਪੇਟ ਨੂੰ ਲੈ ਕੇ ਪ੍ਰੋਬਲਮ ਕਈਆਂ ਨੂੰ ਹੋ ਜਾਂਦੀ ਹੈ, ਤਾਂ ਅਜਿਹੇ ਵਿੱਚ ਸ਼ਹਿਦ ਤੇ ਕਾਲੀ ਮਿਰਚ ਨੂੰ ਮਿਲਾ ਕੇ ਅਗਰ ਖਾ ਲਿਆ ਜਾਏ ਤਾਂ ਇਸ ਦੇ ਨਾਲ ਤੁਸੀਂ ਇਸ ਮੌਸਮ ਦੇ ਵਿੱਚ ਕਈ ਤਰ੍ਹਾਂ ਦੀ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹੋ। ਦੇਖੋ, ਦੋਨੋਂ ਹੀ ਜਿਹੜੇ ਸ਼ਹਿਦ ਔਰ ਕਾਲੀ ਮਿਰਚ ਦੀ ਗੱਲ ਕਰ ਲਈਏ, ਸਾਡੇ ਡਾਈਜੈਸ਼ਨ ਲਈ ਬਹੁਤ ਹੀ ਜ਼ਿਆਦਾ ਵਧੀਆ ਹੈ। ਜਿਨ੍ਹਾਂ ਨੂੰ ਵੀ ਪੇਟ ਦੀ ਜਲਨ ਦੀ ਪ੍ਰੋਬਲਮ ਰਹਿੰਦੀ ਹੈ, ਜਿਨ੍ਹਾਂ ਨੂੰ ਵੀ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ, ਉਹਨਾਂ ਲਈ ਵੀ ਇਹ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ, ਕਿਉਂਕਿ ਇਹ ਦੋਵੇਂ ਹੀ ਚੀਜ਼ਾਂ ਜੋ ਹੈ ਸਾਡੇ ਜਿਹੜੇ ਡਾਈਜੈਸਟਿਵ ਐਂਜ਼ਾਈਮਸ ਨੇ ਉਹਨਾਂ ਦੀ ਵਰਕਿੰਗ ਦੇ ਵਿੱਚ ਕੰਮ ਕਰਦੇ ਆ, ਉਹਨਾਂ ਲਈ ਬਹੁਤ ਵਧੀਆ ਹੈ, ਕਿਉਂਕਿ